ਸਵਾਗਤ ਹੈ ਵੀ ਦੋਸਤੋ ਅੱਜ ਦੇ vlog ਦੇ ਵਿੱਚ। ਆਪਣਾ ਡੇ ਦਾ ਰੂਟੀਨ ਜਿਹੜਾ ਹੁੰਦਾ, ਸਭ ਤੋਂ ਪਹਿਲਾ ਕੰਮ ਹੁੰਦਾ ਆਪਣਾ ਆ ਜਾਨਵਰਾਂ ਨੂੰ ਗੇੜੇ ਕਢਾਉਣੇ। ਇਹਨਾਂ ਨੂੰ ਗੇੜੇ ਕਢਾ ਕੇ ਦੇਖੋ, ਇਹ ਉਡੀਕਦੇ ਰਹਿੰਦੇ ਆ ਵੀ ਕਦੋਂ ਉੱਠੂਗਾ ਤੇ ਉਸ ਤੋਂ ਬਾਅਦ ਗੇੜਾ ਕਢਾਊਗਾ। ਲਓ ਵੀ ਤਿੰਨੇ ਜਾਨਵਰ ਆਪਣੇ ਸੁਬਾਹ ਉੱਠਣ ਸਾਰ ਸਭ ਤੋਂ ਪਹਿਲਾਂ ਇਹਨਾਂ ਦਾ ਕੰਮ ਹੁੰਦਾ ਵੀ ਇਹਨਾਂ ਨੂੰ ਗੇੜਾ ਕਢਾਓ। ਪੂਰਾ ਹੁਣ ਖੁਸ਼ ਨਜ਼ਾਰੇ 'ਚ ਆ। ਤੇ ਇਸ ਤੋਂ ਬਾਅਦ ਫਿਰ ਆਪਣਾ ਅਗਲਾ ਰੂਟੀਨ ਸ਼ੁਰੂ ਹੋ ਜਾਂਦਾ ਵਾ। ਇਸ ਤੋਂ ਬਾਅਦ ਤਿਆਰੀਆਂ ਸ਼ਿਆਰੀਆਂ ਸ਼ੁਰੂ ਹੋ ਕੇ ਤੇ ਫੇਰ ਜਿਹੜੇ ਕੰਮ ਤੇ ਨਿਕਲਣਾ ਵਾ ਫਿਰ ਨਿਕਲ ਜਾਣਾ ਹੁੰਦਾ ਵਾ। ਤੇ ਮੌਸਮ ਪੂਰਾ ਵਧੀਆ, ਠੰਡਾ ਠੰਡਾ ਮੌਸਮ ਆ, ਕਣਕਾਂ ਖਿੜੀਆਂ ਪਈਆਂ ਪੂਰੀਆਂ, ਨਜ਼ਾਰੇ ਬਣੇ ਪਏ ਆ ਤੇ ਪੂਰੀਆਂ ਹਿਲਤਾਂ ਕਰੀ ਜਾਂਦੇ ਆ, ਹੁਣ ਖੇਡੀ ਜਾਂਦੇ ਆ ਤਿੰਨੇ। ਲਓ ਵੀ ਜਾਨਵਰ ਤਾਂ ਆਪਣੇ ਘਰੇ ਪਹੁੰਚ ਗਏ ਆ ਤੇ ਇਸ ਤੋਂ ਬਾਅਦ ਫਿਰ ਆਪਣਾ ਹੁੰਦਾ ਵਾ ਡੇਲੀ ਦਾ ਰੂਟੀਨ ਆ ਮੇਰਾ ਇਹ ਕਿ ਆਪਣੇ ਖੇਤ ਦਾ ਚੱਕਰ ਇੱਕ ਜ਼ਰੂਰ ਲਾਉਣਾ, ਸਾਰੀ ਫਸਲ ਨੂੰ ਦੇਖਣਾ। ਤੇ ਜਿਹੜਾ ਵੀ ਖੇਤੀਬਾੜੀ ਕਰਨ ਵਾਲਾ ਮੇਰੇ ਹਿਸਾਬ ਨਾਲ ਹਰ ਇੱਕ ਬੰਦਾ ਸੁਬਾਹ ਉੱਠ ਕੇ ਇਹੀ ਕਹਿੰਦਾ ਕਿ ਸਭ ਤੋਂ ਪਹਿਲਾਂ ਖੇਤ ਚੱਲ ਕੇ ਅੱਗੇ ਯਾਰ ਵੀ ਖੇਤ ਗੇੜਾ ਮਾਰ ਲਈਏ ਵੀ ਕਿਵੇਂ ਆ। ਤੇ ਦੱਸਿਓ ਕਿਹੜੇ ਕਿਹੜੇ ਬੰਦੇ ਆਲਸੀ ਗੇੜਾ ਨਹੀਂ ਮਾਰਦੇ। ਆਪਣਾ ਘਰ ਖੇਤਾਂ 'ਚ ਆ, ਤੈਨੂੰ ਪਤਾ, ਤੁਹਾਨੂੰ ਪਤਾ ਹੀ ਆ। ਤੇ ਇਸ ਕਰਕੇ ਵੀ ਮਗਰਲੇ ਪਾਸੇ ਆਪਣੇ ਆ ਖੇਤ ਆ ਜਾਂਦੇ ਆ। ਕਣਕ ਸੋਹਣੀ ਖੜੀ ਆ, ਗੰਨਾ ਸੋਹਣਾ ਖੜਾ ਵਾ। ਇੱਧਰ ਆਪਣਾ ਪੂਲ ਦਾ ਕੰਮ ਚੱਲਦਾ ਪਿਆ ਵਾ। ਐਤਕੀ ਗਰਮੀਆਂ 'ਚ ਵੀਡੀਓ ਪੂਲ ਦੀਆਂ ਵੀ ਆਉਣਗੀਆਂ। ਤੇ ਇੱਥੇ ਸਬਜ਼ੀ ਲੱਗੀ ਆ ਤੇ ਸਬਜ਼ੀ ਦੇ ਵਿੱਚ ਹੀ ਆਪਾਂ ਹੁਣ ਗਰਮੀ ਵਾਲੀ ਸਬਜ਼ੀ ਵੀ ਲਾਤੀ ਆ। ਕੁਛ ਤਾਂ ਵਿੱਚੋਂ ਵੱਲਾਂ ਉੱਗ ਗਈਆਂ ਤੇ ਕੁਛ ਹਜੇ ਇੰਤਜ਼ਾਰ 'ਚ ਆ ਵੀ ਦੇਖੋ ਕਦੋਂ ਉੱਗਦੀਆਂ। ਆਹ ਦੇਖੋ ਇੱਥੇ ਆ ਵੱਲਾਂ ਉੱਗੀਆਂ ਹੋਈਆਂ ਵਾ ਕੁਛ। ਆਹ ਦੇਖੋ, ਥੋੜ੍ਹਾ ਅੱਗੇ ਚੱਲ ਕੇ ਦਿਖਾਉਣਾ ਤੁਹਾਨੂੰ ਮੈਂ। ਤੇ ਮੇਰੇ ਵਰਗੇ ਕਈ ਆਲਸੀ ਵੀ ਹੁੰਦੇ ਆ ਵੈਸੇ, ਪਰ ਮੈਂ ਹੁਣ ਰੂਟੀਨ ਇਹ ਰੱਖਿਆ ਵੀ ਖੇਤ ਦਾ ਗੇੜਾ ਤਾਂ ਮਾਰਨਾ ਹੀ ਮਾਰਨਾ ਵਾ। ਵੱਲਾਂ ਉੱਗਦੀਆਂ ਆਉਂਦੀਆਂ ਵਾ, ਤਿੰਨ ਚਾਰ ਵੱਲਾਂ ਇੱਧਰ ਉੱਗ ਗਈਆਂ, ਕੁਛ ਉੱਧਰ ਅੱਗੇ ਉੱਗ ਗਈਆਂ, ਪਰ ਹਜੇ ਟਾਈਮ ਲੱਗੂਗਾ ਉੱਗਣ ਤੇ। ਠੰਡ ਹੈਗੀ ਆ ਨਾ, ਠੰਡ ਦੇ ਕਰਕੇ। ਇੱਥੇ ਆਪਾਂ ਲਾਤਾ ਕਟਹਲ, ਇੱਧਰ ਲਾਤਾ ਅਮਰੂਦ ਤੇ ਉਦੋਂ ਅੱਗੇ ਸਫੈਦਾ ਤੇ ਉਦੋਂ ਅੱਗੇ ਅੰਜੀਰ ਆ ਤੇ ਇੱਧਰਲੇ ਪਾਸੇ ਅੱਗੇ ਅੰਬ ਹੈਗਾ, ਉੱਥੇ ਨਿੰਬੂ ਲੱਗਾ, ਇੱਥੇ ਅਮਰੂਦ ਆ। ਤੇ ਇਹ ਆਪਣਾ ਇੱਧਰ ਪੂਲ ਆ ਜੋ ਐਤਕੀ ਆਪਾਂ ਚਾਲੂ ਕਰ ਦਿਆਂਗੇ। ਤੇ ਇਸ ਤੋਂ ਬਾਅਦ ਅੱਜ ਦਾ ਰੂਟੀਨ ਸਾਰਾ ਤੁਹਾਨੂੰ ਮੈਂ ਜਿਹੜਾ ਸੁਬਾਹ ਦਾ ਰੂਟੀਨ ਤਾਂ ਮੇਰਾ ਇਹ ਡੇਲੀ ਦਾ ਹੁੰਦਾ ਹੀ ਹੁੰਦਾ ਨਾ ਵੀ ਖੇਤ ਗੇੜਾ ਮਾਰਨਾ, ਸਬਜ਼ੀ ਨੂੰ ਗੇੜਾ ਮਾਰਨਾ, ਪੱਠਿਆਂ ਨੂੰ, ਤੇ ਖੇਤ ਤੱਕ ਆਪਾਂ ਗਾਂਹ ਤੱਕ ਆਪਦੇ ਖੇਤਾਂ ਦੇ ਸਾਰਾ ਗੇੜਾ ਮਾਰ ਕੇ ਉਸ ਤੋਂ ਬਾਅਦ ਫਿਰ ਘਰੇ ਜਾਣਾ ਹੁੰਦਾ ਵਾ। ਤੇ ਇਸ ਤੋਂ ਬਾਅਦ ਫਿਰ ਰੂਟੀਨ ਜਿਹੜਾ ਜਿਹੋ ਜਿਹਾ ਹੁੰਦਾ ਵੀ ਮਾਹੌਲ, ਜੇ ਕਿਤੇ ਬਾਹਰ ਜਾਣਾ ਤਾਂ ਜਿਵੇਂ ਅੱਜ ਵੀ ਇੱਕ ਅਖੰਡ ਪਾਠ ਸਾਹਿਬ ਤੇ ਜਾਣਾ ਵਾ ਤੇ ਉਹ ਵੀ ਤੁਹਾਨੂੰ ਦੱਸਾਂਗੇ। ਚਲੋ ਮਿਲਦੇ ਆ ਫਿਰ ਇਸ ਤੋਂ ਅੱਗੇ ਤਿਆਰੀਆਂ ਸ਼ਿਆਰੀਆਂ ਕਰਕੇ।
ਇੱਕ ਯਾਰ ਬਹੁਤ ਗਿਲਾ ਰਹਿੰਦਾ ਵਾ ਖੇਤਾਂ ਦੇ ਵਿੱਚ ਨਾ, ਜਦੋਂ ਕੋਈ ਬੂਟੇ ਲਾਈਦੇ ਆ ਤਾਂ ਬੱਕਰੀਆਂ ਵਾਲੇ ਬੂਟੇ ਚਰਾ ਜਾਂਦੇ ਆ। ਦੇਖਿਓ, ਆਹ ਅਮਰੂਦ ਦਾ ਬੂਟਾ ਦੋ ਸਾਲ ਹੋ ਗਏ ਲੱਗੇ ਨੂੰ, ਇਦੋਂ ਵਧਣ ਨਹੀਂ ਦਿੱਤਾ। ਅੱਗੇ ਇੱਕ ਬੇਰੀ ਆ, ਇਹ ਬੇਰੀ ਤੇ ਬੂਟਾ ਦੋਵੇਂ ਇਕੱਠੇ ਲਾਏ ਸੀਗੇ। ਬੇਰੀ ਤਾਂ ਮੈਂ ਸੋਚ ਲਿਆ ਸੀ ਵੀ ਨਹੀਂ ਬਈ ਇਹ ਹੋਣੀ ਨਹੀਂ ਗੀ, ਖਤਮ ਹੋ ਗਈ ਆ, ਪਰ ਵਿੱਚੋਂ ਫੇਰ ਇਹ ਨਿਕਲਿਆ ਹੀ, ਫੁੱਟਿਆ ਹੀ। ਅੱਜ ਐਡੀ ਦਿਖਦੀ ਆ, ਆਉਣ ਵਾਲੇ ਦਿਨਾਂ 'ਚ ਜਦੋਂ ਕਣਕ ਵੱਢੀਏ ਤੁਹਾਨੂੰ ਦਿਖਾ ਦੂੰਗੇ ਬੇਰੀ ਦਾ ਹਾਲ, ਵੇਖਿਓ ਕੀ ਹੁੰਦਾ। ਤੇ ਅੱਗੇ ਇੱਕ ਅੰਬ ਦਿਖਾਉਣਾ ਤੁਹਾਨੂੰ ਮੈਂ, ਥੋੜ੍ਹਾ ਅੱਗੇ ਚੱਲਦੇ ਆ। ਇਹ ਆਪਣਾ ਖੇਤ ਇੱਧਰ ਕਣਕ ਸੋਹਣੀ ਖੜੀ ਆ ਤੇ ਉਹਦਾ ਹਾਲ ਦਿਖਾਉਣਾ ਤੁਹਾਨੂੰ ਮੈਂ ਵੀ ਉਹਦਾ ਵੀ ਹਾਲ ਕੀ ਕੀਤਾ ਪਿਆ। ਤੇ ਗਰਮੀਆਂ 'ਚ ਇੱਥੇ ਨਜ਼ਾਰੇ ਬਣ ਜਾਂਦੇ ਆ, ਸਫੈਦੇ ਲੱਗੇ ਆਪਣੇ ਦਰਖਤ, ਇੱਥੇ ਛਾਂ ਹੋ ਜਾਂਦੀ ਹੈ ਸੰਘਣੀ, ਇੱਥੇ ਮੌਜ ਨਾਲ ਭਲਾਂ ਦੀ ਮੰਜਾ ਡਾਹ ਕੇ ਬੈਠੇ ਰਹੋ ਤਾਂ ਵੀ ਕੋਈ ਪਰਵਾਹ ਨਹੀਂ ਹੁੰਦੀ ਗੀ, ਵੀ ਇੰਨਾ ਨਜ਼ਾਰਾ ਬਣ ਜਾਂਦਾ ਇੱਥੇ। ਇੱਧਰ ਆਪਣੇ ਘਰ ਆ ਜਾਂਦੇ, ਇੱਧਰ ਆਪਣਾ ਵਾਹਣ ਆ ਗਿਆ ਤੇ ਇਹ ਆ ਗਿਆ ਆਪਣਾ ਵਾਹਣ। ਤੇ ਅੱਗੇ ਦਿਖਾਉਣਾ ਤੁਹਾਨੂੰ ਅੰਬ ਵੀ। ਇਹ ਨਾ ਬਹੁਤ ਦੁੱਖ ਹੁੰਦਾ ਵਾ ਫਿਰ ਜਦੋਂ ਕਹੀਦਾ ਵਾ, ਮਨ ਉਦੋਂ ਵੀ ਦੁਖੀ ਹੁੰਦਾ ਵੀ ਯਾਰ ਕੀ ਕਹੀਏ ਅਗਲੇ ਨੂੰ ਹਨਾ, ਪਰ ਉਹ ਧਿਆਨ ਨਹੀਂ ਦਿੰਦੇ। ਇਹਨਾਂ ਦਿਨਾਂ 'ਚ ਵੀ ਕਈ ਵਾਰ ਬੱਕਰੀਆਂ ਲੈ ਆਉਂਦੇ ਆ ਇੱਥੇ, ਜਦ ਕਿ ਇੱਥੇ ਹੁਣ ਕੋਈ ਘਾਹ ਨਹੀਂ ਕੁਛ ਨਹੀਂ ਗਾ ਹਨਾ, ਫੇਰ ਵੀ ਬੱਕਰੀਆਂ ਇੱਥੇ ਲਿਆ ਕੇ ਚਾਰਦੀਆਂ ਤੇ ਕਹਿਣ ਤੇ ਕਹਿੰਦੇ ਯਾਰ ਅਸੀਂ ਨਹੀਂ ਲਿਆਏ, ਕੋਈ ਹੋਰ ਲਿਆਇਆ ਹੋਊਗਾ। ਆਹ ਦੇਖਿਓ ਅੰਬ ਦਾ ਹਾਲ, ਮੈਨੂੰ ਲੱਗਦਾ ਵੀ ਦੋ ਤੋਂ ਤਿੰਨ ਸਾਲ ਹੋ ਗਏ ਆ ਇਸ ਅੰਬ ਨੂੰ ਤੇ ਮੌਜੂਦਾ ਹਾਲਾਤ ਆ ਦੇਖੋ ਵੀ ਆ ਦੀਦੇ ਆ ਨਾ ਪੱਤੇ ਚਰੇ ਵੀ ਉਵੇਂ ਹੀ ਹਜੇ ਕੱਟੇ ਵੱਢੇ ਉਵੇਂ ਪਏ ਆ। ਲੋ, ਇਹ ਸਭ ਤੋਂ ਦੁੱਖ ਵਾਲੀ ਗੱਲ ਜੀ ਲੱਗਦੀ ਆ। ਤੇ ਇੱਥੇ ਮੈਂ ਨਿੱਕੇ ਨਿੱਕੇ ਬੂਟੇ, ਇੱਕ ਮਹਾਂਗੁਨੀ ਆਉਂਦਾ ਵਾ, ਜਾਣੀ ਕਿ ਬੂਟਾ ਬਹੁਤ ਮਹਿੰਗਾ ਵਿਕ ਜਾਂਦਾ, ਸੱਤਰ ਅੱਸੀ ਹਜ਼ਾਰ ਤੱਕ ਇਹਦੇ ਜਾ ਵੜਦਾ ਵਾ। ਭਰਤੇ ਸੀ ਮੈਂ ਵੀ ਚਲੋ ਸਫਾਈ ਦੇ ਬਾਅਦ ਚ ਵਿੱਚੋਂ ਕੱਢ ਦਾਂਗੇ ਜਦੋਂ ਥੋੜੇ ਜਿਹੇ ਹੋ ਗਏ। ਇੱਕ ਬੂਟਾ ਵੀ ਨਹੀਂ ਹੋਣ ਦਿੱਤਾ ਪਤੰਦਰਾਂ ਨੇ, ਇੱਕ ਵੀ, ਸਾਰੀ ਚਰਾਤੀ ਸਾਰੀ। ਤੇ ਲਓ ਵੀ ਸੋਹਣੇ, ਇਸ ਤੋਂ ਬਾਅਦ ਆਪਾਂ ਹੁਣ ਚੱਲੇ ਆ ਇੱਕ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਆ ਉੱਥੇ, ਤੇ ਕਰਾਉਣੇ ਦਰਸ਼ਨ ਸੰਗਤਾਂ ਦੇ ਉੱਥੋਂ ਦੇ। ਜਿਵੇਂ ਤੁਹਾਨੂੰ ਦੱਸਿਆ ਰੂਟੀਨ ਜਿਹੜਾ ਬਣ ਜਾਂਦਾ ਜਿਵੇਂ ਜਿਵੇਂ ਅੱਗੇ ਅੱਗੇ ਉਵੇਂ ਫਿਰ ਚੱਲਦਾ ਰਹਿੰਦਾ ਵਾ। ਤੇ ਗੱਡੀ ਆਪਣੀ ਤਿਆਰ ਆ, ਰੈਡੀ ਆ, ਮਿਲਦੇ ਆ ਹੁਣ ਉੱਥੇ ਜਾ ਕੇ। ਤੁਰ ਪਏ ਆਪਾਂ ਘਰੋਂ ਤੇ ਮੈਂ ਨਾ ਇੱਕ ਚੀਜ਼ ਤੁਹਾਨੂੰ ਦਿਖਾਉਣਾ, ਆਪਣੀ ਗੱਡੀ ਦੀ ਐਵਰੇਜ ਜਿਹੜੀ ਸ਼ੋ ਹੋ ਰਹੀ ਆ ਦੋ ਸੌ ਉਨਾਨਵੇਂ ਕਿਲੋਮੀਟਰ ਤੇ ਸਤਾਈ ਪੁਆਇੰਟ ਚਾਰ ਦੀ। ਤਾਂ ਮੈਂ ਇੱਕ ਦਿਨ ਨਾ ਇੱਕ ਬਾਈ ਸੇਵਕ ਵਾਲੀ ਵੀਡੀਓ 'ਚ ਕਮੈਂਟ ਪੜਿਆ ਸੀਗਾ, ਬਾਈ ਨੇ ਵੀਡੀਓ ਪਾਈ ਸੀ, ਆਂਦਾ ਵੀ ਆਪਣੀ ਗੱਡੀ ਬੱਤੀ ਦੀ ਐਵਰੇਜ ਦੇ ਰਹੀ ਆ। ਤੇ ਇੱਕ ਵੀਰ ਨੇ ਬੜਾ ਸੋਹਣਾ ਕਮੈਂਟ ਕੀਤਾ ਸੀ, ਆਂਦਾ ਆਂਦਾ ਬਾਈ ਆਂਦਾ ਇਹ ਐਵਰੇਜ ਤਾਂ ਚਲੋ ਘੱਟ ਆ, ਵਿਖਾਉਂਦੀਆਂ ਜ਼ਿਆਦਾ ਹੁੰਦੀਆਂ ਪਰ ਦਿੰਦੀਆਂ ਘੱਟ ਆ। ਇਹ ਤਾਂ ਆਪਾਂ ਵੀ ਮੰਨਦੇ ਆ ਵੀ ਇੱਕੀ ਬਾਈ ਦੀ ਐਵਰੇਜ ਗੱਡੀ ਹੁਣ ਦੇ ਰਹੀ ਆ, ਪਰ ਆਂਦਾ ਵੀ ਇਹ ਚੀਜ਼ ਤੁਹਾਡੇ ਡਰਾਈਵਿੰਗ ਦੇ ਪੁਆਇੰਟ ਦੱਸਦੀ ਆ ਕਿ ਤੁਹਾਡੀ ਡਰਾਈਵਰੀ ਕਿਹੋ ਜਿਹੀ ਆ। ਉਹ ਚੀਜ਼ ਮੈਨੂੰ ਬੜੀ ਵਧੀਆ ਲੱਗੀ, ਗੱਲ ਚੰਗੀ ਲੱਗੀ ਵੀ ਵਾਕਈ ਵੀ ਆਪਾਂ ਡਰਾਈਵਰੀ ਜੇ ਆਪਾਂ ਅੱਸੀ ਤੋਂ ਅੰਦਰ ਅੰਦਰ ਚਲਾਉਣੇ ਆ, ਮੇਰੀ ਚਲਾਈ ਸੱਠ ਸੱਤਰ ਦੀ ਅੱਸੀ ਦੀ ਆ, ਤੇ ਅੱਸੀ ਤੋਂ ਅੰਦਰ ਚਲਾਵਾਂਗੇ ਤਾਂ ਡਰਾਈਵਿੰਗ ਦੇ ਪੁਆਇੰਟ ਇੱਥੋਂ ਪਤਾ ਲੱਗਦਾ ਵੀ ਹਾਂ ਤੁਹਾਡੀ ਗੱਡੀ ਕਿਹੋ ਜਿਹੀ ਚੱਲੀ ਆ। ਮੇਰੇ ਕੋਲ ਇੱਕ ਪਹਿਲਾਂ ਅਰਟਿਗਾ ਕਾਰ ਸੀਗੀ, ਇੱਕ ਵਾਰ ਤੁਹਾਨੂੰ ਮੈਂ ਦੱਸਦਾ, ਮੈਂ ਕਿਸੇ ਬੰਦੇ ਨੂੰ ਕਾਰ ਦੇ ਦਿੱਤੀ। ਉਹ ਕਾਰ ਦੀ ਐਵਰੇਜ ਯਾਨੀ ਕਿ ਸ਼ੋ ਹੁੰਦੀ ਹੁੰਦੀ ਸੀਗੀ ਵੀਹ ਤੋਂ ਪਲੱਸ ਹੀ ਮੀਟਰ ਦੇ। ਤਾਂ ਉਹ ਬੰਦਾ ਕੋਈ ਲੈ ਕੇ ਗਿਆ, ਜਦੋਂ ਲਿਆ ਕੇ ਗੱਡੀ ਫੜਾਈ ਉਹਨੇ, ਉਹਦੀ ਗੱਡੀ ਦੀ ਐਵਰੇਜ ਜਿਹੜੀ ਇੱਥੇ ਸ਼ੋ ਹੋ ਰਹੀ ਸੀ ਦਸ ਗਿਆਰਾਂ ਦੀ। ਮੈਂ ਉਹਨੂੰ ਕਿਹਾ, ਮੈਂ ਯਾਰ ਗੱਡੀ ਭਜਾਈ ਬਹੁਤ ਆ ਤੂੰ। ਨਾ ਬਈ ਕਹਿੰਦਾ ਮੈਂ ਗਿਆ ਹੌਲੀ ਆ। ਤੇ ਉਹ ਉਹ ਅੱਜ ਮੈਨੂੰ ਉਹ ਗੱਲ ਪਤਾ ਲੱਗੀ, ਮੈਂ ਵਾਕਈ ਡਰਾਈਵਿੰਗ ਦੇ ਪੁਆਇੰਟ ਇੱਥੋਂ ਪਤਾ ਲੱਗਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੇਰੀ ਗੱਡੀ ਵੀਹ ਦੀ ਐਵਰੇਜ ਸ਼ੋ ਕਰਦੀ ਰਹਿੰਦੀ ਹੈ, ਸਤਾਰਾਂ ਅਠਾਰਾਂ ਉੱਨੀ ਵੀਹ ਵੀ ਇੱਥੇ ਰਹਿੰਦੀ ਆ, ਤੇ ਤੂੰ ਗਿਆਰਾਂ ਬਾਰਾਂ ਤੇ ਲੈ ਆਇਆ ਵਾ, ਵੀ ਵੇਖ ਲਾ ਕਿੰਨੀ ਭਜਾਈ ਹੋਊਗੀ। ਫਿਰ ਉਹ ਮੰਨ ਵੀ ਗਿਆ ਵੀ ਇੱਥੋਂ ਡਰਾਈਵਿੰਗ ਦੇ ਪੁਆਇੰਟ ਨੋਟ ਹੋ ਜਾਂਦੇ ਆ ਤੁਹਾਡੇ।
ਪਰ ਗੁਰਮੁਖੋ, ਅੰਦਰੋਂ ਨਰਮ ਤੇ ਮਹਾਰਾਜ ਨੂੰ ਭਿੱਜ ਕੇ ਮੰਨਣ ਵਾਲੀ ਦੁਨੀਆ ਉਦੋਂ ਵੀ ਹੋ ਤੇ ਖਾਲਸਾ ਜੀ।
ਤੁਰ ਪਏ ਆਪਾਂ ਘਰੋਂ ਤੇ ਮੈਂ ਨਾ ਇੱਕ ਚੀਜ਼ ਤੁਹਾਨੂੰ ਦਿਖਾਉਣਾ, ਆਪਣੀ ਗੱਡੀ ਦੀ ਐਵਰੇਜ ਜਿਹੜੀ ਸ਼ੋ ਹੋ ਰਹੀ ਆ ਦੋ ਸੌ ਉਨਾਨਵੇਂ ਕਿਲੋਮੀਟਰ ਤੇ ਸਤਾਈ ਪੁਆਇੰਟ ਚਾਰ ਦੀ। ਤਾਂ ਮੈਂ ਇੱਕ ਦਿਨ ਨਾ ਇੱਕ ਬਾਈ ਸੇਵਕ ਵਾਲੀ ਵੀਡੀਓ 'ਚ ਕਮੈਂਟ ਪੜਿਆ ਸੀਗਾ, ਬਾਈ ਨੇ ਵੀਡੀਓ ਪਾਈ ਸੀ, ਆਂਦਾ ਵੀ ਆਪਣੀ ਗੱਡੀ ਬੱਤੀ ਦੀ ਐਵਰੇਜ ਦੇ ਰਹੀ ਆ। ਤੇ ਇੱਕ ਵੀਰ ਨੇ ਬੜਾ ਸੋਹਣਾ ਕਮੈਂਟ ਕੀਤਾ ਸੀ, ਆਂਦਾ ਆਂਦਾ ਬਾਈ ਆਂਦਾ ਇਹ ਐਵਰੇਜ ਤਾਂ ਚਲੋ ਘੱਟ ਆ, ਵਿਖਾਉਂਦੀਆਂ ਜ਼ਿਆਦਾ ਹੁੰਦੀਆਂ ਪਰ ਦਿੰਦੀਆਂ ਘੱਟ ਆ। ਇਹ ਤਾਂ ਆਪਾਂ ਵੀ ਮੰਨਦੇ ਆ ਵੀ ਇੱਕੀ ਬਾਈ ਦੀ ਐਵਰੇਜ ਗੱਡੀ ਹੁਣ ਦੇ ਰਹੀ ਆ, ਪਰ ਆਂਦਾ ਵੀ ਇਹ ਚੀਜ਼ ਤੁਹਾਡੇ ਡਰਾਈਵਿੰਗ ਦੇ ਪੁਆਇੰਟ ਦੱਸਦੀ ਆ ਕਿ ਤੁਹਾਡੀ ਡਰਾਈਵਰੀ ਕਿਹੋ ਜਿਹੀ ਆ। ਉਹ ਚੀਜ਼ ਮੈਨੂੰ ਬੜੀ ਵਧੀਆ ਲੱਗੀ, ਗੱਲ ਚੰਗੀ ਲੱਗੀ ਵੀ ਵਾਕਿਆ ਵੀ ਆਪਾਂ ਡਰਾਈਵਰੀ ਜੇ ਆਪਾਂ ਅੱਸੀ ਤੋਂ ਅੰਦਰ ਅੰਦਰ ਚਲਾਉਣੇ ਆ, ਮੇਰੀ ਚਲਾਈ ਸੱਠ ਸੱਤਰ ਦੀ ਅੱਸੀ ਦੀ ਆ, ਤੇ ਅੱਸੀ ਤੋਂ ਅੰਦਰ ਚਲਾਵਾਂਗੇ ਤਾਂ ਡਰਾਈਵਿੰਗ ਦੇ ਪੁਆਇੰਟ ਇੱਥੋਂ ਪਤਾ ਲੱਗਦਾ ਵੀ ਹਾਂ ਤੁਹਾਡੀ ਗੱਡੀ ਕਿਹੋ ਜਿਹੀ ਚੱਲੀ ਆ। ਮੇਰੇ ਕੋਲ ਇੱਕ ਪਹਿਲਾਂ ਅਰਟਿਗਾ ਕਾਰ ਸੀਗੀ, ਇੱਕ ਵਾਰ ਤੁਹਾਨੂੰ ਮੈਂ ਦੱਸਦਾ, ਮੈਂ ਕਿਸੇ ਬੰਦੇ ਨੂੰ ਕਾਰ ਦੇ ਦਿੱਤੀ। ਉਹ ਕਾਰ ਦੀ ਐਵਰੇਜ ਯਾਨੀ ਕਿ ਸ਼ੋ ਹੁੰਦੀ ਹੁੰਦੀ ਸੀਗੀ ਵੀਹ ਤੋਂ ਪਲੱਸ ਹੀ ਮੀਟਰ ਦੇ। ਤਾਂ ਉਹ ਬੰਦਾ ਕੋਈ ਲੈ ਕੇ ਗਿਆ, ਜਦੋਂ ਲਿਆ ਕੇ ਗੱਡੀ ਫੜਾਈ ਉਹਨੇ, ਉਹਦੀ ਗੱਡੀ ਦੀ ਐਵਰੇਜ ਜਿਹੜੀ ਇੱਥੇ ਸ਼ੋ ਹੋ ਰਹੀ ਸੀ ਦਸ ਗਿਆਰਾਂ ਦੀ। ਮੈਂ ਉਹਨੂੰ ਕਿਹਾ, ਮੈਂ ਯਾਰ ਗੱਡੀ ਭਜਾਈ ਬਹੁਤ ਆ ਤੂੰ। ਨਾ ਬਈ ਕਹਿੰਦਾ ਮੈਂ ਗਿਆ ਹੌਲੀ ਆ। ਤੇ ਉਹ ਉਹ ਅੱਜ ਮੈਨੂੰ ਉਹ ਗੱਲ ਪਤਾ ਲੱਗੀ, ਮੈਂ ਵਾਕਈ ਡਰਾਈਵਿੰਗ ਦੇ ਪੁਆਇੰਟ ਇੱਥੋਂ ਪਤਾ ਲੱਗਦੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੇਰੀ ਗੱਡੀ ਵੀਹ ਦੀ ਐਵਰੇਜ ਸ਼ੋ ਕਰਦੀ ਰਹਿੰਦੀ ਹੈ, ਸਤਾਰਾਂ ਅਠਾਰਾਂ ਉੱਨੀ ਵੀਹ ਵੀ ਇੱਥੇ ਰਹਿੰਦੀ ਆ, ਤੇ ਤੂੰ ਗਿਆਰਾਂ ਬਾਰਾਂ ਤੇ ਲੈ ਆਇਆ ਵਾ, ਵੀ ਵੇਖ ਲਾ ਕਿੰਨੀ ਭਜਾਈ ਹੋਊਗੀ। ਫਿਰ ਉਹ ਮੰਨ ਵੀ ਗਿਆ ਵੀ ਇੱਥੋਂ ਡਰਾਈਵਿੰਗ ਦੇ ਪੁਆਇੰਟ ਨੋਟ ਹੋ ਜਾਂਦੇ ਆ ਤੁਹਾਡੇ।